ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਕਿਸਾਨ ਯੂਨੀਅਨਾਂ ਵੱਲੋਂ ਲਗਾਤਾਰ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸੰਘਰਸ਼ ਲੜਿਆ ਜਾ ਰਿਹਾ ਤੇ ਪਿਛਲੇ ਦਿਨੀ ਜੋ ਕਿਸਾਨ ਯੂਨੀਅਨਾਂ ਦਿੱਲੀ ਵੱਲ ਕੂਚ ਕੀਤੀ ਆ, ਉਸ ਨੂੰ ਲੈ ਕੇ ਸਰਕਾਰਾਂ ਵੱਲੋਂ ਜੋ ਰੁਖ ਅਪਣਾਇਆ ਗਿਆ ਤੇ ਹਮਲੇ ਕੀਤੇ ਗਏ, ਉਸ ਤੋਂ ਬਾਅਦ ਸੰਯੁਕਤ ਮੋਰਚੇ ਵੱਲੋਂ ਇੱਕ ਟੋਲ ਪਲਾਜ਼ੇ ਨੂੰ ਬੰਦ ਕਰਨ ਦਾ ਜਿਹੜਾ ਸੱਦਾ ਦਿੱਤਾ। ਉਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਆਪਣਾ ਪ੍ਰੋਗਰਾਮ ਲਿਖਿਆ ਗਿਆ, ਕਿਸਾਨ ਯੂਨੀਅਨ ਦੇ ਆਗੂ ਉਹਨਾਂ ਨਾਲ ਗੱਲਬਾਤ ਕਰਦੇ ਆ। ਕੀ ਨਾਮ ਹੈ ਤੁਹਾਡਾ?
ਅ, ਸਤਿ ਸ੍ਰੀ ਅਕਾਲ ਸਰ, ਮੇਰਾ ਨਾਮ ਅਮਰਜੀਤ ਹਣੀ, ਕਿਰਤੀ ਕਿਸਾਨ ਆਜ਼ਾਦ ਦਾ ਸੂਬਾ ਕਨਵੀਨਰ।
ਅੱਜ ਦਾ ਜਿਹੜਾ ਕੀ ਪ੍ਰੋਗਰਾਮ ਹੈ ਟੋਲ ਪਲਾਜ਼ੇ ਨੂੰ ਫ੍ਰੀ ਕਰਨ ਦਾ?
ਇਹ ਜਿਹੜਾ ਜੀ ਕਿਸਾਨ ਸ਼ਾਂਤਮਈ ਤਰੀਕੇ ਨਾਲ ਰਹਿੰਦੀਆਂ ਮੰਗਾਂ ਮਨਾਉਣ ਦੀ ਖਾਤਰ ਦਿੱਲੀ ਜਾ ਰਹੇ ਸੀ, ਉਹਨਾਂ ਨੂੰ ਬਾਰਡਰਾਂ ਤੇ ਰੋਕ ਕੇ ਜ਼ਬਰ ਜੋ ਢਾਇਆ ਸਰਕਾਰ ਨੇ, ਕੇਂਦਰ ਨੇ ਲੱਤਾਂ ਬਾਹਾਂ ਤੋੜੀਆਂ, ਅਥਰੂ ਗੈਸ ਸਿੱਟੇ, ਗੈਰ ਮਨੁੱਖੀ ਵਤੀਰਾ ਕੀਤਾ। ਉਸ ਦੇ ਵਿਰੋਧ ਦੇ ਵਿੱਚ ਪੰਜਾਬ ਦਾ ਜਿਹੜਾ ਸੰਯੁਕਤ ਮੋਰਚਾ ਬਣਿਆ ਹੋਇਆ, ਉਹਦੇ ਕੰਨੋਂ ਟੋਲ ਪਲਾਜੇ ਫ੍ਰੀ ਕਰਨ ਦਾ ਪ੍ਰੋਗਰਾਮ ਸੀ, ਉਹ ਸੰਘਰਸ਼ ਦੀ ਸਪੋਰਟ ਦੇ ਵਿੱਚ।
ਕੀ ਕਾਰਨ ਮੰਨਦੇ ਹੋ ਵੀ ਕੁਝ ਜਥੇਬੰਦੀਆਂ ਉੱਥੇ ਚਲੀਆਂ ਗਈਆਂ, ਕੁਝ ਜਥੇਬੰਦੀਆਂ ਰਹੀਆਂ, ਇੱਕ ਜਗ੍ਹਾ ਇਕੱਠੇ ਕਿਉਂ ਨਹੀਂ ਗਏ?
ਦੇਖੋ, ਅਸੀਂ ਉਹ ਸੰਘਰਸ਼ ਦੇ ਨਾਲ ਇੱਕ ਮੁੱਠ ਤਾਂ ਇਕੱਠੇ ਨਹੀਂ ਗਏ। ਜਿਹੜਾ ਤੁਹਾਡਾ ਸਵਾਲ ਆ, ਇਹ ਹਰੇਕ ਜਥੇਬੰਦੀ ਦਾ ਆਪਣਾ ਆਪਣਾ ਲੜਨ ਦਾ ਤਰੀਕਾ। ਇਹਦਾ ਮਤਲਬ ਇਹ ਨਹੀਂ ਕਿ ਉਹ ਸਰਕਾਰ ਉਹਨਾਂ ਤੇ ਜ਼ਬਰ ਕਰੇ, ਅਸੀਂ ਬੈਠੇ ਰਹੀਏ। ਠੀਕ ਹੈ, ਸੰਯੁਕਤ ਮੋਰਚਾ ਉਹਨਾਂ ਦਾ ਬਣਿਆ, ਉਹ ਇਹੀ ਐਸਕੇਐਮ ਦੀਆਂ ਜਿਹੜੀਆਂ ਪੁਰਾਣੀਆਂ ਮੰਗਾਂ ਉਹਨਾਂ ਲੈ ਕੇ ਲੜ ਰਹੇ, ਅਸੀਂ ਲੜ ਰਹੇ। ਅੱਜ ਤੁਸੀਂ ਦੇਖਿਆ ਕਿ ਪੂਰੇ ਪੰਜਾਬ ਦੇ ਵਿੱਚ ਉਹ ਕਿਸਾਨਾਂ ਤੇ ਜ਼ਬਰ ਢਾਇਆ, ਉਸ ਦੀ ਹਮਾਇਤ ਦੇ ਵਿੱਚ ਅਸੀਂ ਸੜਕਾਂ ਜਾਮ ਕੀਤੀਆਂ। ਆਉਣ ਵਾਲੇ ਦਿਨਾਂ ਦੇ ਵਿੱਚ ਬੀਜੇਪੀ ਸਰਕਾਰ ਲਈ ਸਮੱਸਿਆ ਖੜੀ ਕਰਾਂਗੇ ਕਿ ਜੇ ਸਾਡੀਆਂ ਰਹਿੰਦੀਆਂ ਮੰਗਾਂ ਨਾ ਮੰਨੀਆਂ।
ਜਿਹੜਾ ਡੱਲੇਵਾਲ ਵੱਲੋਂ, ਪ੍ਰਧਾਨ ਜੀ ਵੱਲੋਂ ਬਿਆਨ ਦਿੱਤਾ ਗਿਆ ਵੀ ਕੋਈ ਵੀ ਆ ਸਕਦਾ ਜਾਂ ਸਾਡੇ ਵੱਲੋਂ ਸੱਦਿਆ ਜਾਊਗਾ, ਕੀ ਜਾਓਗੇ ਤੁਸੀਂ?
ਦੇਖੋ ਜੀ, ਸਾਡਾ ਫਰਜ਼ ਬਣਦਾ, ਅਸੀਂ ਕਿਸਾਨ ਜਥੇਬੰਦੀ ਬਣਾਈ ਆ ਲੋਕਾਂ ਦੀਆਂ ਮੰਗਾਂ ਮਸਲਿਆਂ ਦੀ ਖਾਤਰ। ਜੇ ਉਹਨਾਂ ਨੇ ਬਿਆਨ ਦੇ ਤਾ, ਅਸੀਂ ਕਹਿੰਦੇ ਵੀ ਚੰਗੀ ਗੱਲ ਆ, ਬਹਿ ਕੇ ਅਸੀਂ ਵਿਚਾਰ ਵਟਾਂਦਰਾ ਕਰਾਂਗੇ, ਉਹਨਾਂ ਦੇ ਸੰਘਰਸ਼ ਦੀ ਸਪੋਰਟ ਤੇ ਜਾਵਾਂਗੇ।
ਮੌਜੂਦਾ ਸਰਕਾਰ ਦੇ, ਪੰਜਾਬ ਸਰਕਾਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ ਜੀ, ਪੰਜਾਬ ਸਰਕਾਰ ਦਾ ਰਵੱਈਆ ਆਪਦੇ ਹਿਸਾਬ ਨਾਲ ਜਿਹੜਾ ਉਹ ਤਾਂ ਇਹ ਲੱਗਦਾ ਵੀ ਕਿਸਾਨਾਂ ਦੀ ਬਣ ਕੇ ਚੱਲਦੀ ਆ, ਅਸਲ 'ਚ ਉਹ ਬੀਜੇਪੀ ਦਾ ਕੰਮ ਕਰ ਰਹੀ ਆ। ਕਿਉਂਕਿ ਜੇ ਪੰਜਾਬ ਸਰਕਾਰ ਕਿਸਾਨ ਪੱਖੀ ਹੁੰਦੀ ਕਿ ਉਹਨਾਂ ਦੀ ਹੱਦ ਦੇ ਵਿੱਚ ਡਰੋਨ ਰਾਹੀਂ ਹਮਲੇ ਕੀਤੇ ਆ, ਉਹਨਾਂ ਦੀ ਹੱਦ ਦੇ ਵਿੱਚ ਪੰਜਾਬ ਦੇ ਵਿੱਚ ਆ ਕੇ ਕਿਸਾਨਾਂ ਤੇ ਜ਼ਬਰ ਢਾਇਆ, ਤਾਂ ਪਹਿਲਾ ਫਰਜ਼ ਬਣਦਾ ਸੀ ਕਿ ਜਾ ਕੇ ਉਹਨਾਂ ਤੇ ਕਾਰਵਾਈ ਹੈ ਜਿਹੜੀ ਸੰਵਿਧਾਨ ਮੁਤਾਬਕ, ਕਾਨੂੰਨੀ ਮੁਤਾਬਕ ਸੁਪਰੀਮ ਕੋਰਟ ਦੇ ਵਿੱਚ ਰਿਟ ਪਵਾਉਂਦੇ ਤੇ ਇਹਦਾ ਵਿਰੋਧ ਕਰਦੇ। ਸੋ ਪੰਜਾਬ ਸਰਕਾਰ ਦਾ ਰਵੱਈਆ ਜਿਹੜਾ ਦੋਗਲਾ ਰਵੱਈਆ, ਉਹ ਕਲੀਅਰ ਸਪਸ਼ਟ ਨਹੀਂ ਕਿ ਕਿਸਾਨਾਂ ਨਾਲ ਕਿ ਕਿਵੇਂ ਆ।
ਇੱਕ ਪਹਿਲਾਂ ਵੀ ਜਿਹੜੀ ਬੀਜੇਪੀ ਦਾ ਇਹ ਅਕਸਰ ਰਿਹਾ ਵੀ ਵਾਅਦੇ ਕਰਕੇ ਮੁੱਕਰ ਜਾਂਦੇ ਆ ਜਾਂ ਗੱਲ ਤੋਂ ਮੁੱਕਰ ਜਾਂਦੇ, ਜਿਹੜਾ ਦੁਬਾਰਾ ਆਪਾਂ ਨੂੰ ਸੰਘਰਸ਼ ਵਿੱਢਣਾ ਪਿਆ। ਇਸ ਤਰ੍ਹਾਂ ਦੀ ਕੀ ਦੁਬਾਰਾ ਕੋਈ ਰਣਨੀਤੀ ਤਿਆਰ ਕੀਤੀ ਗਈ ਵੀ ਜੇ ਦਿੱਲੀ ਵੱਲ ਸਾਰੇ ਸਾਂਝੇ ਵੀ ਜਾਂਦੇ ਆ ਤੇ ਦੁਬਾਰਾ ਧੋਖੇ 'ਚ ਨਾ ਆਇਆ ਜਾਵੇ?
ਦੇਖੋ ਜੀ, ਪਹਿਲਾ ਪੜਾਅ ਹੁੰਦਾ ਕਿ ਤੁਸੀਂ ਕਿਸੇ ਨੂੰ ਆਪਣੀ ਗੱਲ ਤੇ ਲੈ ਕੇ ਆਉਣਾ, ਦੂਜਾ ਪੜਾਅ ਹੁੰਦਾ ਕਿਸੇ ਨੂੰ ਤੁਸੀਂ ਆਪਣੀ ਗੱਲ ਮਨਾਉਣੀ, ਤੀਸਰਾ ਪੜਾਅ ਹੁੰਦਾ ਉਹ ਗੱਲ ਲਾਗੂ ਕਰਾਉਣੀ। ਅਸੀਂ ਪੜਾਅ ਬਾਰ ਪੜਾਅ ਜਾਂਦੇ ਹਾਂ। ਜੇ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ, ਉਹ ਫਿਰ ਵਾਅਦਾ ਨਿਭਾਉਂਦੀ ਹੈ ਕਿ ਨਹੀਂ ਨਿਭਾਉਂਦੀ, ਫਿਰ ਵੀ ਸੰਘਰਸ਼ ਕਰਨਾ। ਜੇ ਵਾਅਦਾ ਕਰ ਲੈਂਦੀ ਹੈ, ਉਹਨੂੰ ਲਾਗੂ ਕਰਾਉਣਾ ਹੁੰਦਾ। ਇਹ ਜ਼ਿੰਦਗੀ ਦਾ ਪੜਾਅ ਕਿ ਸਰਕਾਰ ਕੋਈ ਵੀ ਹੋਵੇ, ਉਹਦੇ ਨਾਲ ਸਮਝੌਤਾ ਹੁੰਦਾ, ਸਮਝੌਤਾ ਟੁੱਟਦਾ, ਫਿਰ ਸੰਘਰਸ਼ ਚੱਲਦਾ। ਇਹ ਸਾਡੇ ਪੜਾਅ ਸੰਘਰਸ਼ ਦੇ ਜਿਹੜੇ ਹੌਲੀ ਹੌਲੀ ਚੱਲਦੇ ਆ।
ਅ, ਜਿਹੜਾ ਅੱਜ ਦਾ ਹੁਣ ਪ੍ਰੋਗਰਾਮ ਹੈ, ਕਿੰਨੇ ਵਜੇ ਤੱਕ ਦਾ?
ਜਿਹੜਾ ਐਸਕੇਐਮ ਦਾ ਪ੍ਰੋਗਰਾਮ ਆ, ਉਹ ਸੀਗਾ ਗਿਆਰਾਂ ਤੋਂ ਦੋ ਤੱਕ। ਜਿਹੜਾ ਸਾਡਾ ਦੋ ਜਥੇਬੰਦੀਆਂ ਦਾ, ਭਾਰਤੀ ਕਿਸਾਨ ਏਕਤਾ ਮਾਲਵਾ ਦਾ ਤੇ ਕਿਰਤੀ ਕਿਸਾਨ ਆਜ਼ਾਦ ਦਾ, ਉਹ ਹੈਗਾ ਸਾਡਾ ਬਾਰਾਂ ਤੋਂ ਲੈ ਕੇ ਚਾਰ ਵਜੇ ਤੱਕ ਦਾ।
ਹੋਰ ਵੀ ਸਾਡੇ ਨਾਲ ਆ- ਆਗੂ ਨੇ। ਕੀ ਨਾਮ ਹੈ ਬਾਈ ਤੁਹਾਡਾ?
ਮੇਰਾ ਨਾਮ ਗੁਰਵਿੰਦਰ ਸਿੰਘ ਬੱਲੋ ਜੀ, ਸੂਬੇ ਦਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਮਾਲਵਾ ਜੀ।
ਅ, ਕਿਵੇਂ ਦੇਖਦੇ ਹੋ? ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਜਿਹੜੀਆਂ ਕੁਝ ਜਥੇਬੰਦੀਆਂ ਦਿੱਲੀ ਗਈਆਂ, ਕੁਝ ਨਹੀਂ ਗਈਆਂ, ਕੀ ਕਾਰਨ ਮੰਨਦੇ ਹੋ?
ਸਾਡਾ ਆਪਸੀ ਜਿਹੜਾ ਤਾਲਮੇਲ ਆ, ਉਹ ਨਹੀਂ ਹੋ ਸਕਿਆ ਤੇ ਇੱਕ ਗੱਲ ਆ ਵੀ ਅਸੀਂ ਲੈ ਕੇ ਤਾਂ ਕਿਸਾਨੀ ਮਜ਼ਦੂਰੀ ਦੀਆਂ ਮੰਗਾਂ ਹੀ ਗਈਆਂ, ਜੇ ਉਹਨਾਂ ਜਥੇਬੰਦੀਆਂ ਤੇ ਜਾਂਦੀਆਂ ਤੇ ਸਰਕਾਰ ਜ਼ਬਰ ਕਰੂ, ਅਸੀਂ ਪਿੱਛੇ ਥੋੜ੍ਹੀ ਹਟਾਂਗੇ। ਇਸ ਕਰਕੇ ਸਾਡੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਪ੍ਰੋਗਰਾਮ ਦਿੱਤਾ ਗਿਆ। ਉਸ ਪ੍ਰੋਗਰਾਮ ਦੇ ਤਹਿਤ ਜਿਹੜੇ ਅਸੀਂ ਟੋਲ ਆ, ਉਹ ਰੋਕੇ ਹੋਏ ਆ।
ਕਿੰਨਾ ਟਾਈਮ ਰੋਕੋਗੇ ਅੱਜ ਇਹ?
ਅੱਜ ਦੇਖੋ ਜੀ, ਜਿਹੜਾ ਐਸਕੇਐਮ ਦਾ ਪ੍ਰੋਗਰਾਮ ਆ, ਉਹ ਹੈਗਾ ਗਾ ਗਿਆਰਾਂ ਤੋਂ ਦੋ ਵਜੇ ਦੇ ਤੱਕ ਦਾ, ਪਰ ਅਸੀਂ ਕੱਲ ਦੋ ਜਥੇਬੰਦੀਆਂ ਨੇ ਵਧਮਾ ਪਹਿਲਾਂ ਐਸਕੇਐਮ ਦੀ ਮੀਟਿੰਗ ਤੋਂ ਪਹਿਲਾਂ ਦਾ ਪ੍ਰੋਗਰਾਮ ਦਿੱਤਾ ਹੋਇਆ ਸੀ ਵੀ ਅਸੀਂ ਬਾਰਾਂ ਤੋਂ ਚਾਰ ਆ ਜਿਹੜੇ ਟੋਲ ਰੋਕਾਂਗੇ ਉਹ।
ਅ, ਜਿਹੜਾ ਮੌਜੂਦਾ ਸਰਕਾਰ ਦੀ ਪੋਜੀਸ਼ਨ, ਜਿਵੇਂ ਡਰੋਨ ਨਾਲ ਕਹਿੰਦੇ ਹਮਲੇ ਕੀਤੇ ਗਏ ਉਹਨਾਂ ਨੇ, ਇੱਧਰ ਕੀਤੇ ਗਏ, ਪਰ ਪੰਜਾਬ ਸਰਕਾਰ ਵੱਲੋਂ ਕੋਈ ਵੀ ਪ੍ਰਤੀਕਿਰਿਆ।
ਦੇਖੋ ਜੀ, ਇਹ ਸਭ ਇਲੈਕਸ਼ਨਾਂ ਦਾ ਟਾਈਮ ਆ ਹੁਣ, ਉਹਦੇ ਵਾਸਤੇ ਪੰਜਾਬ ਸਰਕਾਰ ਵੀ ਚੁੱਪ ਆ, ਉਧਰੋਂ ਵੀ ਉਹਨੂੰ ਡਰ ਆ। ਅਸੀਂ ਇਹਦੇ ਬਾਰੇ ਕਹਿ ਸਕਦੇ ਹਾਂ ਵੀ ਪੰਜਾਬ ਸਰਕਾਰ ਦੀ ਵੀ ਇਹ ਮਿਲੀ ਭੁਗਤ ਹੈਗੀ।
ਕਿੰਨੀਆਂ ਜਥੇਬੰਦੀਆਂ ਜਿਹੜੀਆਂ ਇੱਥੇ ਟੋਲ ਪਲਾਜ਼ੇ ਤੇ ਅੱਜ ਇਕੱਠੀਆਂ ਨੇ?
ਇੱਥੇ ਚਾਰ ਜਥੇਬੰਦੀਆਂ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਮਾਲਵਾ ਤੇ ਕਿਰਤੀ ਕਿਸਾਨ ਯੂਨੀਅਨ ਆਜ਼ਾਦ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਬੂਟਾ ਬੁਰਜਗਿੱਲ ਵਾਲੀ ਜੀ, ਤੇ ਦੂਜਾ ਜਿਹੜਾ ਕਿਰਤੀ ਕਿਸਾਨ ਯੂਨੀਅਨ ਹੈ ਜੀ।
ਅਗਲਾ ਕੀ ਪ੍ਰੋਗਰਾਮ ਹੋਵੇਗਾ ਇਸ ਤੋਂ ਬਾਅਦ ਜਿਹੜਾ ਅੱਜ ਦਾ ਪ੍ਰੋਗਰਾਮ?
ਸਾਡਾ ਕੱਲ ਨੂੰ ਹੈਗਾ ਭਾਰਤ ਬੰਦ ਦਾ ਪ੍ਰੋਗਰਾਮ ਜੀ। ਇਸ ਤੋਂ ਬਾਅਦ ਜਿਹੜਾ ਸਾਡਾ ਪ੍ਰੋਗਰਾਮ ਆ, ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਮੀਟਿੰਗ ਆ ਅਠਾਰਾਂ ਤਰੀਕ ਨੂੰ ਹੋ ਰਹੀ ਆ, ਉਹ ਉਸ ਅਠਾਰਾਂ ਤਰੀਕ ਦੇ ਵਿੱਚੋਂ ਜਿਹੜੇ ਪ੍ਰੋਗਰਾਮ ਨਿਕਲ ਕੇ ਸਾਹਮਣੇ ਆਉਣਗੇ, ਉਸ ਪ੍ਰੋਗਰਾਮ ਅਸੀਂ ਉਹ ਉਸ ਕੇਂਦਰ ਸਰਕਾਰ ਦੇ ਜ਼ਬਰ ਦੇ ਖਿਲਾਫ ਅਸੀਂ ਨਿਭਾਵਾਂਗੇ ਤੇ ਕਰਾਂਗੇ ਉਹ ਪ੍ਰੋਗਰਾਮ।
ਇੱਕ ਜਿਹੜੇ ਜਥੇਬੰਦੀਆਂ ਗਈਆਂ ਵਾ, ਉਹਨਾਂ ਨੇ ਕਿਹਾ ਵੀ ਜਿਹੜਾ ਵੀ ਆਉਣਾ ਚਾਹੁੰਦਾ ਉਹ ਆ ਸਕਦਾ, ਉਹਦੇ ਵਾਸਤੇ ਕੀ ਕਹਿੰਦੇ ਤੁਸੀਂ?
ਦੇਖੋ ਜੀ, ਜਥੇਬੰਦੀਆਂ ਦਾ ਜਾਵਾਂਗੇ, ਜੇ ਉਹਨਾਂ ਨੇ ਸੱਦਾ ਪੱਤਰ ਦਿੱਤਾ ਅਸੀਂ ਸਾਰੇ ਹੀ ਜਾਵਾਂਗੇ। ਇਹ ਨਹੀਂ ਹੈਗਾ ਵੀ ਲੋਕਾਂ ਦੀ ਲੜਾਈ ਆ, ਉਸ ਲੋਕ ਘੋਲ ਦਾ ਹਿੱਸਾ ਬਣਾਂਗੇ ਤੇ ਸਾਨੂੰ ਜਾਣਾ ਵੀ ਚਾਹੀਦਾ। ਅਸੀਂ ਧੰਨਵਾਦ ਕਰਦੇ ਹਾਂ ਉਹ ਜਥੇਬੰਦੀਆਂ ਦੇ ਜਿਨ੍ਹਾਂ ਨੇ ਸੱਦਾ ਦਿੱਤਾ ਤੇ ਉਸ ਸੱਦੇ ਤੇ ਵੀ ਜਾਵਾਂਗੇ ਅਸੀਂ।
ਕੁਝ ਲੋਕਾਂ 'ਚ ਇਹ ਚਰਚਾ ਚੱਲ ਰਹੀ ਹੈ ਵੀ ਜਿੰਨਾ ਅੱਗੇ ਜੋਸ਼ ਸੀਗਾ ਕਿਸਾਨਾਂ 'ਚ ਜਾਂ ਆਮ ਲੋਕਾਂ 'ਚ, ਓਨਾ ਜੋਸ਼ ਨਹੀਂ ਰਿਹਾ, ਕਿਵੇਂ ਦੇਖਦੇ ਹੋ?
ਜੋਸ਼ ਭਾਰਤ ਪਾਕਿਸਤਾਨ ਵਾਲੇ ਹਾਲਾਤ ਹੋਏ ਪਏ ਆ, ਹਲੇ ਆਪਾਂ ਨੂੰ ਜੋਸ਼ ਦਾ ਪਤਾ ਨਹੀਂ ਲੱਗਦਾ। ਉੱਥੇ ਤੁਸੀਂ ਇਹ ਦੇਖੋ ਵੀ ਇੰਨਾ ਜਿਹੜਾ ਤਸੱਦਦ ਆ ਪਿਛਲੀ ਵਾਰ ਵੀ ਨਹੀਂ ਸੀ ਹੋਇਆ ਜਿੰਨਾ ਐਤਕੀ ਹੋ ਰਿਹਾ। ਐਤਕੀ ਵੀ ਸਾਡੇ ਉੱਥੇ ਕਿਸਾਨ ਜਥੇਬੰਦੀਆਂ ਦੇ ਆਗੂ ਲਾ ਲਓ, ਚਾਹੇ ਸਾਡੀ ਨੌਜਵਾਨੀ ਲਾ ਲਓ, ਵੱਖ-ਵੱਖ ਕਿਸਾਨ ਜਥੇਬੰਦੀਆਂ ਆਪਣੇ ਤਰੀਕੇ ਦੇ ਨਾਲ ਲੜ ਰਹੀਆਂ। ਬਹੁਤ ਵਧੀਆ ਸੋਹਣਾ ਉੱਥੇ ਸੰਘਰਸ਼ ਆ ਜਿਹੜਾ ਅੰਦੋਲਨ ਆ ਚੱਲਦਾ ਰਿਹਾ। ਅੰਦੋਲਨ ਜਿੱਤ ਵੱਲ ਜਾਣਾ ਤੇ ਮੋਦੀ ਸਰਕਾਰ ਦੀ ਧੌਣ ਦੇ ਵਿੱਚੋਂ ਕਿੱਲਾ ਕੱਢ ਕੇ ਹੈਂਕੜਬਾਜ਼ ਮੋਦੀ ਨੂੰ ਮੋੜ ਕੇ ਲਿਆਵਾਂਗੇ ਤੇ ਉਹਦੀਆਂ ਜਿਹੜੀਆਂ ਸਾਡੀਆਂ ਰਹਿੰਦੀਆਂ ਦਿੱਲੀ ਅੰਦੋਲਨ ਦੀਆਂ ਮੰਗਾਂ ਜਾਂ ਇਸ ਤੋਂ ਇਲਾਵਾ ਸਮੁੱਚੀ ਕਿਸਾਨੀ ਮਜ਼ਦੂਰੀ ਦਾ ਕਰਜ਼ਾ ਮਾਫ, ਸਵਾਮੀਨਾਥਨ ਦੀ ਰਿਪੋਰਟ, ਐਮਐਸਪੀ ਤੇ ਹੋਰ ਵੀ ਜਿੰਨੀਆਂ ਸਾਡੀਆਂ ਮੰਗਾਂ, ਉਸ ਮੰਗਾਂ ਤੇ ਅਸੀਂ ਪੱਕੀਆਂ ਮੰਗਾਂ ਜਿਹੜੀਆਂ ਮਨਵਾ ਕੇ ਉਹ ਉੱਠਾਂਗੇ।
ਚੌਵੀ ਦੇ ਇਲੈਕਸ਼ਨ ਵੀ ਆ ਰਹੇ ਆ, ਬੀਜੇਪੀ ਦੇ ਰਵੱਈਏ ਨੂੰ ਲੈ ਕੇ ਪੰਜਾਬ ਦੇ ਲੋਕ ਜਾਂ ਕਿਸਾਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ ਜੀ, ਬੀਜੇਪੀ ਪੰਜਾਬ ਨੂੰ ਮੈਨੂੰ ਨਹੀਂ ਲੱਗਦਾ ਵੀ ਪੰਜਾਬ ਨੂੰ ਉਹ ਕੁਝ ਸਮਝ ਰਹੀ ਆ। ਉਹ ਕਹਿੰਦੀ ਹੈ ਵੀ ਪੰਜਾਬ ਦੇ ਵਿੱਚ ਤੇਰਾਂ ਸੀਟਾਂ, ਤੇਰਾਂ ਸੀਟਾਂ ਨਾਲ ਸਾਨੂੰ ਫਰਕ ਨਹੀਂ ਪੈਣਾ। ਪਰ ਆਉਣ ਦੇ, ਕੋਈ ਗੱਲ ਨਹੀਂ, ਜੇ ਸਾਡਾ ਅੰਦੋਲਨ ਚੱਲਦਾ ਆਉਣ ਦੇ ਪ੍ਰਚਾਰ ਕਰਨ, ਫਿਰ ਦੇਖਦੇ ਹਾਂ ਵੀ ਉਹ ਆਪਦਾ ਪਿੰਡਾਂ 'ਚ ਵੜ ਕੇ ਪ੍ਰਚਾਰ ਕਰਦੇ ਆ ਜਾਂ ਅਸੀਂ ਉਹਨਾਂ ਦਾ ਪ੍ਰਚਾਰ ਹੋਣ ਦਿੰਦੇ ਆ। ਜਿਵੇਂ ਵੀ ਸਾਨੂੰ ਜਥੇਬੰਦੀਆਂ ਪ੍ਰੋਗਰਾਮ ਦੇਣਗੀਆਂ, ਚਾਹੇ ਉਹ ਐਸਕੇਐਮ ਹੋਵੇ, ਚਾਹੇ ਉੱਥੋਂ ਲੜਨ ਵਾਲੀਆਂ ਜਥੇਬੰਦੀਆਂ ਹੋਣ, ਅਸੀਂ ਉਸ ਪ੍ਰੋਗਰਾਮ ਨੂੰ ਅਸੀਂ ਸਿਰ ਚੜ੍ਹ ਕੇ ਨਿਭਾਵਾਂਗੇ।
ਅੱਜ ਦਾ ਕਿੰਨੇ ਵਜੇ ਤੱਕ ਦਾ ਹੁਣ ਪ੍ਰੋਗਰਾਮ ਦੁਬਾਰਾ ਦੱਸ ਦਿਓ।
ਅੱਜ ਸਾਡਾ ਬਾਰਾਂ ਚਾਰ ਵਜੇ ਤੱਕ ਦਾ ਜੀ।
ਸੋ ਤੁਸੀਂ ਗੱਲਬਾਤ ਸੁਣੀ ਹੈ, ਇਹ ਕਿਸਾਨ ਆਗੂ ਨੇ, ਇਹਨਾਂ ਨੇ ਕਿਹਾ ਕਿ ਜਿਹੜਾ ਕਿਸਾਨਾਂ ਤੇ ਜਿਹੜੇ ਦਿੱਲੀ ਗਏ ਨੇ ਉਹਨਾਂ ਤੇ ਜਿਹੜਾ ਸਰਕਾਰਾਂ ਵੱਲੋਂ ਅਤਿਆਚਾਰ ਕੀਤਾ ਗਿਆ, ਜਿਸ ਨੂੰ ਲੈ ਕੇ ਸੰਯੁਕਤ ਮੋਰਚੇ ਦੇ ਸੱਦੇ ਤੇ ਜਿਹੜੇ ਟੋਲ ਪਲਾਜ਼ੇ ਆ ਉਹ ਫ੍ਰੀ ਕੀਤੇ ਗਏ ਆ ਤੇ ਚਾਰ ਵਜੇ ਤੱਕ ਉਹਨਾਂ ਨੇ ਕਿ ਰੱਖਿਆ ਜਾਓ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਚਾਹੇ ਬੇਸ਼ੱਕ ਸਾਡੇ ਵਿਚਾਰਕ ਮਤਭੇਦ ਹੋਣਗੇ, ਪਰ ਜੋ ਵੀ ਕਿਸਾਨਾਂ ਦੀਆਂ ਮੰਗਾਂ ਤੇ ਕਿਸਾਨਾਂ ਦੇ ਨਾਲ ਹੀ ਖੜਾਂਗੇ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।
ਮੇਰਾ ਨਾਮ ਜੀ ਬੂਟਾ ਸਿੰਘ ਤੁੰਗ ਵਾਲੀ, ਬਲਾਕ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਨਥਾਣਾ।
ਕੀ ਕਹਿਣਾ ਚਾਹੋਗੇ, ਜਿਵੇਂ ਕੇਂਦਰ ਸਰਕਾਰ ਵੱਲੋਂ ਇੰਨਾ ਤਸ਼ੱਦਦ ਕੀਤਾ ਜਾ ਰਿਹਾ ਹੈਗਾ?
ਦੇਖੋ ਜੀ, ਜੋ ਆਪਦੇ ਹੱਕੀ ਮੰਗਾਂ ਦੀ ਖਾਤਰ ਦਿੱਲੀ ਮਤਲਬ ਕਿਸਾਨ ਜਥੇਬੰਦੀਆਂ ਨੇ ਸੱਦਾ ਦਿੱਤਾ ਸੀ, ਉਹ ਆਪਦੇ ਹੱਕੀ ਮੰਗਾਂ ਦੀ ਲਾਇਕ ਮਤਲਬ ਇੱਥੋਂ ਸਾਧਨਾਂ ਰਾਹੀਂ, ਟਰਾਲੀਆਂ ਰਾਹੀਂ ਦਿੱਲੀ ਦੇ ਬਾਰਡਰਾਂ ਤੇ ਜਾਣਾ ਸੀਗਾ ਮੋਦੀ ਸਰਕਾਰ ਨੂੰ ਦੱਸਣ ਵੀ ਜਿਹੜੀਆਂ ਰਹਿੰਦੀਆਂ ਮੰਗਾਂ, ਔਰ ਮੰਗਾਂ ਸਾਡੀਆਂ ਵੀ ਉਹੀ ਹੈ, ਰਲਵੀਆਂ ਮੰਗਾਂ ਸੀਗੀਆਂ। ਪਰ ਜਿਹੜੀ ਇੱਥੋਂ ਦੀ ਕੇਂਦਰ ਦੀ ਸਰਕਾਰ ਹੈ, ਜਿਹਨੂੰ ਕਹਿ ਦਈਏ ਵੀ ਖੱਟੜ ਨੂੰ ਮੋਦੀ ਨੇ ਥਾਪੀ ਦਿੱਤੀ ਸੀ ਵੀ ਜਿਹੜੇ ਪੰਜਾਬ ਦੇ ਕਿਸਾਨ ਹੈ ਉਹ ਹਰਿਆਣੇ ਦੇ ਬਾਰਡਰ ਤੋਂ ਗਾਹਾਂ ਨਹੀਂ ਆਉਣੇ ਚਾਹੀਦੇ, ਵੀ ਕਿੰਨਾ ਵੀ ਮਤਲਬ ਜ਼ੁਲਮ ਕੀਤਾ ਜਾਵੇ। ਅੱਜ ਸਾਡੇ ਕਿਸਾਨਾਂ ਦੇ ਉੱਤੇ, ਜਿਹਦੇ ਵਿੱਚ ਸੱਤਰ ਅੱਸੀ ਸਾਡੇ ਨੌਜਵਾਨ ਹਸਪਤਾਲਾਂ ਦੇ ਵਿੱਚ ਦਾਖਲ ਪਏ ਨੇ, ਜਿਹਦੇ ਉੱਤੇ ਸਿੱਧੀਆਂ ਰਬੜ ਦੀਆਂ ਗੋਲੀਆਂ ਮਾਰੀਆਂ ਤੇ ਅੱਥਰੂ ਗੈਸ ਉਹਨਾਂ ਦੇ ਉੱਤੇ ਉਹ ਸਿੱਟੇ ਗਏ ਨੇ ਜਿਹੜੇ ਦੋ ਹਜ਼ਾਰ ਇੱਕੀ ਦੇ ਵਿੱਚ ਡੇਟ ਟੱਪੀ ਹੋਈ ਸੀਗੀ, ਜਿਹਦੇ ਵਿੱਚ ਵੱਡੀ ਮਤਲਬ ਮਤਲਬ ਨੁਕਸਾਨ ਹੋਇਆ ਕਿਸਾਨਾਂ ਦਾ। ਤੇ ਵਿੱਚ ਇੱਕ ਦੋ ਕਿਸਾਨਾਂ ਦੀ ਜਿਹੜੀ ਗੱਲ ਸੁਣੀ ਆ ਵੀ ਨਿਗਾਹ ਵੀ ਚਲੀ ਗਈ ਉਸ ਅੱਥਰੂ ਗੈਸ ਦੇ ਨਾਲ। ਇਸ ਕਰਕੇ ਅਸੀਂ ਇਹਨਾਂ ਦੀ ਨਿਖੇਧੀ ਕਰਦੇ ਹਾਂ ਤੇ ਸੰਯੁਕਤ ਮੋਰਚੇ ਵੱਲੋਂ ਜੋ ਅੱਜ ਸਾਰੇ ਹਿੰਦੁਸਤਾਨ ਭਾਰਤ ਦੇ ਵਿੱਚ ਥਾਂ ਥਾਈਂ ਭਾਵੇਂ ਕਿਸੇ ਨੇ ਰੇਲਾਂ ਰੋਕੀਆਂ, ਕੋਈ ਟੂਲ ਪਲਾਜ਼ਿਆਂ ਤੇ ਬੈਠੇ ਹੈ, ਤੇ ਅੱਜ ਅਸੀਂ ਇਹ ਪ੍ਰੋਗਰਾਮ ਦਿੱਤਾ ਹੈ ਵੀ ਜੋ ਵੀ ਇਹ ਮਤਲਬ ਕਿਸਾਨਾਂ ਦੇ ਨਾਲ ਜ਼ਬਰ ਹੋਇਆ ਉਹਨੂੰ ਰੋਕਣ ਦੀ ਖਾਤਰ, ਤੇ ਆਉਣ ਵਾਲੇ ਦਿਨਾਂ ਦੇ ਅਠਾਰਾਂ ਤਰੀਕ ਨੂੰ ਸੂਬੇ ਦੀ ਮੀਟਿੰਗ ਸੰਯੁਕਤ ਮੋਰਚੇ ਦੀ ਹੋ ਰਹੀ ਹੈ, ਉਹ ਮੀਟਿੰਗ ਦੇ ਵਿੱਚ ਜਿਹੇ ਜਿਹਾ ਸੱਦਾ ਆਊਗਾ, ਤੈਅ ਕਰ ਹੋਊਗਾ, ਉਹ ਅਸੀਂ ਜ਼ਰੂਰ ਉਹਨੂੰ ਲਾਗੂ ਕਰਾਂਗੇ। ਤੇ ਜਿਹੜਾ ਉਹਨਾਂ ਦੇ ਉੱਤੇ ਜ਼ਬਰ ਕੀਤਾ ਕਿਸਾਨਾਂ ਦੇ ਉੱਤੇ ਆਪਦੇ ਹੱਕੀ ਮੰਗਾਂ ਲੈਣ ਦੀ ਖਾਤਰ, ਉਹਦੀ ਪੂਰੀ ਨਿਖੇਧੀ ਕਰਦੇ ਹਾਂ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੋਂ ਦੀ ਕੇਂਦਰ ਸਰਕਾਰ, ਇੱਥੋਂ ਦੀ ਮੋਦੀ ਸਰਕਾਰ ਕੰਧ ਤੇ ਲਿਖਿਆ ਪੜ੍ਹ ਲਏ, ਉਹ ਕਿਸਾਨ ਹੈ ਜਿਹੜੇ ਦਿੱਲੀ ਦੇ ਬਾਰਡਰਾਂ ਤੇ ਤੇਰਾਂ ਮਹੀਨੇ ਢੂੰਗਾ ਰਗੜਾ ਕੇ ਕਾਲੇ ਕਾਨੂੰਨ ਰੱਦ ਕਰਾ ਕੇ ਲਿਆਏ ਸੀ, ਜਿਨ੍ਹਾਂ ਦੇ ਉੱਤੇ ਉੱਥੇ ਸਿੱਟੇ ਗਏ ਆ।
ਜੇ ਪੰਜਾਬ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਏਕਤਾ ਦਿਖਾਉਂਦੀਆਂ, ਇਕੱਠੀਆਂ ਹੋ ਕੇ ਐਕਸ਼ਨ ਕਰਦੀਆਂ, ਤਾਂ ਏਕੇ ਦਾ ਸਬੂਤ ਨਾ ਸਾਹਮਣੇ ਆਉਂਦਾ।
ਦੇਖੋ, ਅੱਡੋ ਅੱਡੀ ਨੀਤੀਆਂ ਪਾਲਸੀਆਂ ਜਥੇਬੰਦੀਆਂ ਦੀਆਂ ਵੀ ਜੋ ਵੀ ਇਹਨਾਂ ਨੇ ਕਾਲ ਦਿੱਤੀ ਸੀਗੀ ਵੀ ਠੀਕ ਆ, ਇਹ ਵੀ ਮੰਗਾਂ ਉਹੀ ਲੈ ਉਹੀ ਮੰਗਾਂ ਤਾਂ ਉਹੀ ਹੈ ਕਿਸਾਨੀ ਦੀਆਂ ਜਿਹੜੀਆਂ ਮਤਲਬ ਇਹ ਕਿਸਾਨ ਉੱਥੇ ਸਾਡੇ ਗਏ ਹੋਏ ਆ, ਪਰ ਉਹ ਠੀਕ ਆ, ਉਹ ਮਤਲਬ ਰਾਸਤੇ 'ਚ ਫਰਕ ਸਰਕ ਰਹਿ ਜਾਂਦਾ ਸਹਿਮਤੀ ਕਰਨ 'ਚ। ਤੇ ਪਰ ਅੱਜ ਜਦੋਂ ਪਤਾ ਲੱਗਿਆ ਵੀ ਇੱਥੇ ਉਹਨਾਂ ਦੇ ਉੱਤੇ ਜ਼ਬਰ ਹੋਇਆ, ਪਰ ਸਾਡੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਉਹ ਟਿਕ ਕੇ ਨਹੀਂ ਬੈਠੀਆਂ, ਉਦੋਂ ਦੀਆਂ ਹੀ ਉਹ ਮਤਲਬ ਗੁੱਸੇ 'ਚ ਰੋਹ 'ਚ ਹੈ। ਜਿਹੜੇ ਅੱਜ ਅਸੀਂ ਇਸ ਮਤਲਬ ਉਹ ਕਰਿਆ ਟੂਲ ਪਲਾਜ਼ੇ ਘੇਰੇ ਜਾਂ ਰੇਲਾਂ ਰੋਕੀਆਂ, ਉਹ ਪੂਰੇ ਗੁੱਸੇ 'ਚ ਸਾਡੇ ਰੋਹ 'ਚ ਹੈ ਵੀ ਜਿਹੜੇ ਕਿਸਾਨਾਂ ਦੇ ਉੱਤੇ ਮਤਲਬ ਹਮਲਾ ਕਰਿਆ ਉਹ ਨਹੀਂ ਕਰਨਾ ਚਾਹੀਦਾ ਜੀ ਕੇਂਦਰ ਸਰਕਾਰ ਨੂੰ।
ਲੱਗਦਾ ਵੀ ਬਾਕੀ ਜਥੇਬੰਦੀਆਂ ਨੂੰ ਵੀ ਉਹਨਾਂ ਦੇ ਮਗਰ ਦਿੱਲੀ ਜਾਣਾ ਚਾਹੀਦਾ।
ਦੇਖੋ, ਸੌ ਪਰਸੈਂਟ ਉਮੀਦ ਉਮੀਦ ਹੈ ਜੋ ਵੀ ਸੰਯੁਕਤ ਮੋਰਚੇ ਦਾ ਅਠਾਰਾਂ ਤਰੀਕ ਨੂੰ ਸੱਦਾ ਆਊਗਾ, ਕਰਨਾ ਪਊ ਕੂਚ ਉਧਰ ਨੂੰ, ਉਹਨਾਂ ਦੀ ਹੱਕ ਮਤਲਬ ਹੱਕ ਹਾਂ ਤੇ ਨਾਰਾ ਮਾਰਨਾ ਪੈਣਾ ਤੇ ਮੋਦੀ ਸਰਕਾਰ ਦੇ ਧੌਣ ਤੇ ਗੋਡਾ ਜਾ ਕੇ ਧਰਨਾ ਪੈਣਾ।
ਮੇਰਾ ਨਾਮ ਸਵਰਨ ਸਿੰਘ ਹੈ ਜੀ, ਕਿਰਤੀ ਕਿਸਾਨ ਯੂਨੀਅਨ ਦਾ ਮੈਂ ਜ਼ਿਲ੍ਹਾ ਕਨਵੀਨਰ ਹਾਂ ਬਠਿੰਡੇ ਦਾ।
ਕੀ ਕਾਰਨ ਹੋਇਆ ਅੱਜ ਟੋਲ ਪਲਾਜ਼ੇ ਫ੍ਰੀ ਕੀਤੇ ਗਏ?
ਅੱਜ ਜਿਹੜੇ ਸਾਡੇ ਕਿਸਾਨ ਦਿੱਲੀ ਦੇ ਵਿੱਚ ਚੱਲੇ ਸੀਗੇ ਆਪਣੀਆਂ ਮੰਗਾਂ ਨੂੰ ਲੈ ਕੇ, ਉਹਨਾਂ ਦੇ ਜਿਹੜਾ ਅਣਮਨੁੱਖੀ ਤਸ਼ੱਦਦ ਹੋਇਆ, ਸੰਯੁਕਤ ਕਿਸਾਨ ਮੋਰਚੇ ਨੇ ਉਹਦੇ ਰੋਸ ਵਜੋਂ ਅੱਜ ਕਾਲ ਦਿੱਤੀ ਸੀ ਵੀ ਗਿਆਰਾਂ ਤੋਂ ਦੋ ਵਜੇ ਤੱਕ ਟੋਲ ਪਲਾਜ਼ੇ ਫ੍ਰੀ ਕਰਨੇ ਆ। ਉਹਦੇ ਤਹਿਤ ਅੱਜ ਲਹਿਰਾ ਬੇਗਾ ਟੋਲ ਪਲਾਜ਼ਾ ਫ੍ਰੀ ਕੀਤਾ ਗਿਆ।
ਜਿਹੜਾ ਸ਼ਾਂਤਮਈ ਪ੍ਰਦਰਸ਼ਨ ਕਰਨ ਦਾ ਹਰ ਇੱਕ ਦਾ ਅਧਿਕਾਰ ਹੁੰਦਾ, ਪਰ ਇਹ ਸਰਕਾਰਾਂ ਇਸ ਤਰ੍ਹਾਂ ਦੀਆਂ ਚਾਲਾਂ ਕਿਉਂ ਚੱਲ ਰਹੀਆਂ?
ਜੇ ਤਾਂ ਜੀ ਦੇਖੋ ਇਹੀ ਗੱਲ ਹੈ ਵੀ ਮੋਦੀ ਸਰਕਾਰ ਇਹ ਕੰਮਾਂ ਤੇ ਤੁਰੀ ਹੋਈ ਹੈ ਵੀ ਪਬਲਿਕ ਨੂੰ ਜਿੰਨਾ ਨੱਪ ਕੇ ਰੱਖਿਆ ਜਾਵੇ, ਜਿੰਨੀ ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾਵੇ, ਇਕੱਲੇ ਕਿਸਾਨ ਵਰਗ ਨੂੰ ਨਹੀਂ ਸਾਰੇ ਵਰਗਾਂ ਨੂੰ ਦਬਾ ਕੇ ਰੱਖਣਾ ਚਾਹੁੰਦੀ ਹੈ। ਚਾਹੇ ਤਾਂ ਉਹ ਕਿਸੇ ਦਾ ਵੀ ਪ੍ਰਦਰਸ਼ਨ ਹੋਵੇ, ਪ੍ਰੋਟੈਸਟ ਹੋਵੇ, ਉਹ ਹਰੇਕ ਦੇ ਉੱਤੇ ਜਿਹੜਾ ਉਹ ਜਿਹੜਾ ਜ਼ਬਰ ਆ ਉਹ ਲੋੜ ਤੋਂ ਜ਼ਿਆਦਾ ਹੁੰਦਾ। ਪਰ ਇਹਨੂੰ ਕਿਸਾਨ ਹੈ ਜਿਹੜਾ ਪੰਜਾਬ ਦਾ ਲਾ ਲਓ ਜਾਂ ਕੋਈ ਮਜ਼ਦੂਰ ਪੰਜਾਬ ਦਾ ਲਾ ਲਓ, ਉਹ ਇਹਨੂੰ ਦੱਸ ਦੇਣਾ ਦੱਸ ਦੇਣਗੇ। ਪਹਿਲਾਂ ਵੀ ਦੱਸਤਾ, ਹੁਣ ਵੀ ਹੈ, ਹੁਣ ਵੀ ਸਾਰਾ ਪੰਜਾਬ ਫੇਰ ਇਕੱਠਾ ਹੋ ਗਿਆ ਤੇ ਇਹਨਾਂ ਨੂੰ ਪਿੱਛੇ ਮੋੜ ਕੇ ਰਹਿਣਗੇ ਜੀ।
ਇਹਨਾਂ ਨੇ ਪੰਜਾਬ 'ਚ ਆ ਕੇ ਅੱਥਰੂ ਗੈਸ ਛੱਡੇ ਗਏ, ਡਰੋਨ ਨਾਲ ਵੀ ਅੱਥਰੂ ਗੈਸ ਛੱਡੇ ਹੈਗੇ, ਤੇ ਫਿਰ ਪੰਜਾਬ ਸਰਕਾਰ ਦਾ ਕਿਉਂ ਨਹੀਂ ਬਿਆਨ ਸਾਹਮਣੇ ਆਇਆ ਕੋਈ?
ਪੰਜਾਬ ਸਰਕਾਰ ਦੀ ਨਲਾਇਕੀ ਹੈ ਜੀ ਇਹ ਵੀ ਇਹਨਾਂ ਨੂੰ ਵੀ ਉਸ ਦਾ ਬਿਆਨ ਦੇਣੇ ਚਾਹੀਦੇ ਸੀਗੇ ਜਾਂ ਕੁਝ ਮੰਨ ਲਓ ਕਿਸਾਨਾਂ ਦੇ ਹੱਕ 'ਚ ਖੜਨਾ ਚਾਹੀਦਾ ਸੀ, ਕਿਉਂਕਿ ਜਿਹੜੀ ਇਹ ਸਰਕਾਰ ਸੀ ਇਹ ਵੀ ਕਿਸਾਨਾਂ ਨਾਲ ਬੜੇ ਵਾਅਦੇ ਕਰਕੇ ਆਈ ਸੀ, ਇਹਨੇ ਨਹੀਂ ਵੀ ਉਹ ਵਾਅਦਿਆਂ ਦੇ ਉੱਪਰ ਇਹ ਵੀ ਪੂਰੇ ਨਹੀਂ ਉਤਰੇ।